ਪਰ ਇਸ ਨਹਿਰ ਦੇ ਵਿੱਚ ਸੀਵਰੇਜ ਦਾ ਮਲ ਮੂਤਰ, ਗਟਰ ਦਾ ਪਾਣੀ ਪੈ ਰਿਹਾ ਕਾਫੀ ਸਮੇਂ ਤੋਂ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜਿਆਂਗੇ ਸੂਲਰ ਘਰਾਟ, ਸੂਲਰ ਘਰਾਟ ਵੱਡੀ ਨਹਿਰ ਦੇ ਉੱਤੇ ਖੜਿਆਂਗੇ। ਦੇਖ ਸਕਦੇ ਹੋ ਅੰਗਰੇਜ਼ਾਂ ਵੇਲੇ ਦਾ ਸਿਸਟਮ ਬਣਿਆ ਹੋਇਆ ਸਾਰਾ ਇਹ। ਇੱਥੇ ਚੱਕੀ ਵੀ ਹੈ, ਜੋ ਘਰਾਟ ਲੱਗੇ ਹੋਏ ਨੇ, ਆਪਾਂ ਨੂੰ ਪਤਾ ਮੱਕੀ ਆਪਾਂ ਸਪੈਸ਼ਲ ਲੈਂਦੇ ਆ ਵੀ ਠੰਡੀ ਹੁੰਦੀ ਹੈ ਵਧੀਆ। ਪਰ ਇਸ ਨਹਿਰ ਦੇ ਵਿੱਚ ਸੀਵਰੇਜ ਦਾ ਮਲ ਮੂਤਰ, ਗਟਰ ਦਾ ਪਾਣੀ ਪੈ ਰਿਹਾ ਕਾਫੀ ਸਮੇਂ ਤੋਂ। ਪਹਿਲਾਂ ਵੀ ਖਬਰਾਂ ਲੱਗ ਚੁੱਕੀਆਂ ਨੇ, ਕੋਈ ਗੌਰ ਨਹੀਂ ਹੋ ਰਹੀ। ਕੀ ਹੱਕ ਬਣਦਾ ਯਾਰ ਇਸ ਨਹਿਰ ਦੇ ਵਿੱਚ? ਆ ਦਿਖਾਓ ਬਾਈ ਜੀ ਵੀ ਇਸ ਨਹਿਰ ਦੇ ਵਿੱਚ ਵੀ ਪਾਣੀ ਪਵੇ ਯਾਰ ਸੀਵਰੇਜ ਦਾ, ਕੋਈ ਹੱਕ ਬਣਦਾ ਹੈਗਾ? ਬੇਨਤੀ ਕਰਦਾ ਵੀਡੀਓ ਸ਼ੇਅਰ ਵੀ ਕਰ ਦਿਓ, ਕਮੈਂਟ ਵੀ ਕਰੋ ਵੀ ਯਾਰ ਨਹਿਰ ਦੇ ਵਿੱਚ ਅਸੀਂ ਪਹਿਲਾਂ ਨਦੀਆਂ ਨੂੰ ਮਾਤਾ ਕਹਿ ਕੇ ਨਦੀਆਂ 'ਚ ਗੰਦ ਪਾਤਾ, ਅਸੀਂ ਫਿਰ ਦਰਿਆ ਨਹੀਂ ਛੱਡਿਆ ਕੋਈ, ਹੁਣ ਨਹਿਰਾਂ 'ਚ ਯਾਰ ਨਹਿਰਾਂ ਨੂੰ ਤਾਂ ਬਚਾ ਲਈਏ ਘੱਟੋ ਘੱਟ। ਇਹਨਾਂ ਨਹਿਰਾਂ 'ਚ ਜੇ ਸੀਵਰੇਜ ਦਾ ਪਾਣੀ ਪਊਗਾ, ਗਟਰ ਦਾ ਪਾਣੀ ਪਊਗਾ, ਕਿਵੇਂ ਬਚਾਂਗੇ? ਕੈਂਸਰ ਵਰਗੀਆਂ ਬਿਮਾਰੀਆਂ, ਕਾਲਾ ਪੀਲੀਆ, ਸਾਡੇ ਘਰ ਘਰ ਬਿਮਾਰੀਆਂ, ਗੋਡੇ ਸਾਡੇ ਖੜ ਗਏ, ਅਸੀਂ ਯਾਰ ਜਮੇ ਗਿਰ ਗਏ ਹੁਣ। ਸਤਿ ਸ੍ਰੀ ਅਕਾਲ ਦੋਸਤੋ, ਜੋ ਆ ਤੁਸੀਂ ਦੇਖ ਰਹੇ ਹੋ, ਆ ਦੇਖੋ ਇਹ ਸਾਰਾ ਗੰਦ ਸੀਵਰੇਜ ਦਾ ਪਾਣੀ ਨਹਿਰ 'ਚ ਪੈ ਰਿਹਾ। ਜਿਹੜੀ ਨਹਿਰ ਦਾ ਪਾਣੀ ਅਸੀਂ ਪੀਂਦੇ ਹਾਂ, ਪੀਂਦੇ ਸੀ ਅੱਗੇ ਤਾਂ ਆਵੇਂ ਪੀਂਦੇ ਸੀ, ਨਹਿਰਾਂ 'ਚ ਵੀ ਯਾਰ ਅਸੀਂ ਨਦੀਆਂ ਤੇ ਬੇੜਾ ਬਿਠਾਤਾ ਸੀ ਧਰਮ ਦੇ ਨਾਂ ਤੇ ਪੂਜ ਕੇ ਉਹਨਾਂ ਨੂੰ ਸਮਝ ਕੇ। ਜਿਹੜੇ ਦੇਸ਼ ਨਦੀਆਂ ਨੂੰ ਕੋਈ ਪੂਜਦੇ ਨਹੀਂ, ਕੋਈ ਮਾਤਾ ਨਹੀਂ ਬਣਾਈ, ਉਹ ਨਦੀਆਂ 'ਚ ਚਾਹੇ ਨਹਾ ਲਓ, ਸੀਸੇ ਵਾਂਗੂ ਪਾਣੀ ਦੇਖ ਲਓ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਕਰ ਦਿਓ ਦੱਬ ਕੇ ਯਾਰ, ਘੱਟੋ ਘੱਟ ਆਪਾਂ ਨਹਿਰਾਂ ਤਾਂ ਬਚਾ ਲਈਏ, ਨਦੀਆਂ ਤਾਂ ਸਾਡੀਆਂ ਬਚੀਆਂ ਨਹੀਂ, ਦਰਿਆ ਤਾਂ ਅਸੀਂ ਬਚਾ ਨਹੀਂ ਸਕੇ, ਘੱਟੋ ਘੱਟ ਨਹਿਰਾਂ ਤਾਂ ਬਚਾ ਲਈਏ। ਇਹਦਾ ਹੁਣ ਸੈਂਪਲ ਥੱਲੋਂ ਦੀ ਜਾਣਾ ਸੀ ਨਹਿਰ ਦੇ, ਨਹਿਰ ਵੀ ਦਿਖਾਉਣੇ ਆ ਜਿੱਥੇ ਪੈ ਰਿਹਾ, ਉੱਥੇ ਪੈ ਰਿਹਾ ਜਿੱਥੇ ਅੰਗਰੇਜ਼ਾਂ ਦੇ ਜ਼ਮਾਨੇ ਦੇ ਵਿੱਚ ਘਰਾਟ ਲਾਇਆ ਸੀ, ਘਰਾਟ ਗੜਬੇ ਹਲਕੇ 'ਚ ਪੈਂਦਾ। ਦੇਖੋ ਆਹ ਪਾਣੀ ਸਾਰਾ ਨਹਿਰ 'ਚ ਪੈ ਰਿਹਾ ਹੈ ਘਰਾਟ ਵਾਲੀ 'ਚ। ਇੱਕ ਸੁਨਾਮ ਨੂੰ ਵਗ ਜਾਂਦੀ ਹੈ ਉੱਥੋਂ, ਇੱਕ ਲੰਘ ਜਾਂਦੀ ਹੈ ਸੰਗਤੀ ਵਾਲੇ ਨੂੰ ਅੱਗੇ ਲਹਿਰੇ ਗਾਗੇ ਨੂੰ। ਆਹ ਦੇਖੋ, ਦੇਖ ਸਕਦੇ ਹੋ ਆਹ ਪਾਣੀ ਪੈ ਰਿਹਾ ਹੈ, ਤੁਸੀਂ ਖੋਜ ਖੋਜ ਖਬਰ ਤੇ ਦੇਖ ਰਹੇ ਹੋ ਰਿਪੋਰਟ ਇਹ ਪੂਰੀ। ਆਹ ਦੇਖੋ ਕਾਹਦਾ ਪਾਣੀ ਹੈ ਇਹ, ਕੀ ਹੈ, ਪਹਿਲਾਂ ਵੀ ਖਬਰਾਂ ਲੱਗ ਚੁੱਕੀਆਂ ਨੇ। ਦੇਖ ਸਕਦੇ ਹੋ ਵੀ ਗੰਦਾ ਪਾਣੀ ਇਸ ਨਹਿਰ ਦੇ ਵਿੱਚ ਯਾਰ ਸਰੇਆਮ ਪੈ ਰਿਹਾ, ਸਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਨੇ।
ਤੇ ਇੱਕ ਕੈਂਸਰ ਧਰਤੀ ਨੂੰ ਹੋ ਗਿਆ ਕੋਈ ਬਹੁਤ ਸਾਰੇ ਪਿੰਡਾਂ ਦੇ ਵਿੱਚ, ਕਿਉਂਕਿ ਪਾਣੀ ਦੇ ਵਿੱਚ ਕ- ਪਾਣੀ ਮਾੜੇ ਦੇ ਕਾਰਨ। ਹੁਣ ਇੱਧਰ ਜਦੋਂ ਤੁਸੀਂ ਜਾਓਗੇ ਚੱਠੇ ਪਿੰਡ ਹੈ, ਹੁਣ ਜੇ ਬੰਦਾ ਇਹ ਸਮਝ ਕੇ ਨਹਿਰ ਦਾ ਪਾਣੀ, ਇਸ ਨਹਿਰ ਦਾ ਪਾਣੀ ਪੀਊਗਾ ਜਿਹੜਾ ਮਿਲਾਵਟ ਹੋ ਰਹੀ ਹੈ ਲਵੋਂ, ਤਾਂ ਹਾਲਾਤ ਕੀ ਹੋਣਗੇ? ਇਸ ਕਰਕੇ ਮੈਂ ਪ- ਪਹਿਲੀ ਗੱਲ ਤਾਂ ਲੋਕਾਂ ਨੂੰ ਕਹਿਣੀ ਚਾਹੁੰਦਾ ਵੀ ਇਹ ਬੰਦ ਕਰਾਉਣਾ ਚਾਹੀਦਾ ਜਿਹੜਾ ਨਹਿਰ ਦੇ ਵਿੱਚ ਪਾਣੀ ਪੈਂਦਾ। ਤੇ ਜੇ ਅਸੀਂ ਸਰਕਾਰਾਂ ਬਾਅਦ 'ਚ ਨੇ, ਜੇ ਸਾਡੀ ਆਪਦੇ 'ਚ ਕਮੀਆਂ ਨੇ, ਜਿਹੜੇ ਵੀ ਇਹ ਪਿੰਡ ਢੰਡੋਲੀ ਪਿੰਡ ਪੈਂਦਾ ਇੱਥੇ ਸੂਲਰ ਘਰਾਟ ਘਰਾਟ ਜਿਹੜੇ ਵੀ ਪਿੰਡਾਂ ਦੇ ਵਿੱਚੋਂ ਆ ਨਾਲਾ ਗੰਦਾ ਪੈ ਰਿਹਾ, ਸੀਵਰੇਜ ਦਾ ਪਾਣੀ ਆ ਰਿਹਾ ਲੋਕਾਂ ਦਾ, ਉਹਨਾਂ ਨੂੰ ਸੰਚੇਤ ਹੋਣਾ ਚਾਹੀਦਾ, ਇਹ ਪਾਣੀ ਤੁਰੰਤ ਬੰਦ ਕਰਨਾ ਚਾਹੀਦਾ। ਦੂਜੀ ਗੱਲ, ਸਰਕਾਰ ਪ੍ਰਸ਼ਾਸਨ ਇੱਥੇ ਥੋੜੀ ਦੂਰ ਡੀਐਸਪੀ ਦਿੜਬਾ ਦਾ ਜਾਣੀ ਕਿ ਦਫ਼ਤਰ ਹੈ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਉਹ ਤੁਰੰਤ ਦਖਲ ਦੇ ਕੇ ਇਸ ਪਾਣੀ ਨੂੰ ਹਟਾਉਣ ਤੁਰੰਤ, ਕਿਉਂਕਿ ਨਹਿਰ ਦਾ ਪਾਣੀ ਦਰੁਸਤ ਸਾਡੀਆਂ ਫਸਲਾਂ ਨੂੰ ਪੂਰੇ ਪੰਜਾਬ ਦੇ ਵਿੱਚ ਜਾਣਾ, ਪੀਂਦੇ ਵੀ ਨਹੀਂ ਲੋਕ। ਤੇ ਇਸ ਕਰਕੇ ਮੈਂ ਨਿੰਦਿਆ ਕਰਦਾ ਇੱਥੋਂ ਦੇ ਜਿਹੜੇ ਪ੍ਰਸ਼ਾਸਨ ਤੇ ਇੱਥੋਂ ਦੇ ਲੋਕਾਂ ਦੀ ਜਿਹੜੇ ਧਿਆਨ ਨਹੀਂ ਦੇ ਰਹੇ ਬਾਈ, ਇਹ ਤੇ ਧਿਆਨ ਦਿਓ। ਜੇ ਜਾਣੀ ਕਿ ਕੋਈ ਹੋਰ ਵੀ ਲੋੜ ਪੈਗੀ ਕਿਤੇ ਸਾਨੂੰ ਪੈਰਵਾਈ ਦੀ, ਅਸੀਂ ਤਾਂ ਕਰ ਹੀ ਰਹੇ ਵੱਧ ਤੋਂ ਵੱਧ ਮਿਹਨਤ, ਕਿਉਂਕਿ ਚੰਗਾ ਕੰਮ ਉਹ ਹੁੰਦਾ ਜਦੋਂ ਐਡਾ ਲਵੇਟ ਦੇ ਵਿੱਚ ਅੱਜ ਇੰਨੀਆਂ ਬਿਮਾਰੀਆਂ। ਯਾਰ ਤੁਸੀਂ ਹਸਪਤਾਲ 'ਚ ਜਿਹੜੇ 'ਚ ਮਰਜ਼ੀ ਵਗ ਜਾਓ, ਜਿੰਨੇ ਮਰਜ਼ੀ ਪ੍ਰਾਈਵੇਟ ਤੋਂ ਲੈ ਕੇ ਸਰਕਾਰੀ ਹਸਪਤਾਲ ਆ, ਕਿਸੇ ਕੋਈ ਬਾਬੇ ਦੇ ਨਿੱਕੀ ਮੋਟੀ ਦੇਸੀ ਦਵਾਈ ਦਿੰਦਾ। ਸਾਡੀਆਂ ਲਾਈਨਾਂ ਕਿਉਂ ਲੱਗੀਆਂ ਪਈਆਂ ਨੇ? ਕਿਉਂਕਿ ਅਸੀਂ ਜਿਹੜੀ ਅਸਲੀ ਇੱਧਰ ਤੇ ਧਿਆਨ ਦਿੰਦੇ ਨਹੀਂ। ਸਾਡੀਆਂ ਬਿਮਾਰੀਆਂ ਇੰਨੀਆਂ ਕਿਉਂ ਫੈਲ ਗਈਆਂ? ਕਿਉਂਕਿ ਅਸੀਂ ਵਾਤਾਵਰਨ ਨੂੰ ਪਾਣੀ ਜਿਹੜਾ ਬਾਬੇ ਨਾਨਕ ਨੇ ਵੀ ਕਿਹਾ ਵੀ ਜਾਣੀ ਕਿ ਪਾਣੀ ਸ਼ੁੱਧ ਹੋਣਾ ਚਾਹੀਦਾ, ਸਾਡੀ ਹਵਾ ਇੱਥੋਂ ਦੀ ਸ਼ੁੱਧ ਹੋਣੀ ਚਾਹੀਦੀ। ਪਾਣੀ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਹੈ, ਤੇ ਉਸ ਕਰਕੇ ਬਾਬੇ ਨਾਨਕ ਨੇ ਵੀ ਕਿਹਾ ਅਸੀਂ ਇਹਨੂੰ ਪਿਤਾ ਦਾ ਦਰਜਾ ਦਿੱਤਾ, ਕਿਉਂਕਿ ਪਾਣੀ ਜੇ ਪਾਣੀ ਨਾ ਯਾਰ ਰਿਹਾ ਯਾਰ ਫਿਰ ਦਰੁਸਤ ਨਾ ਰਿਹਾ, ਫਿਰ ਅਸੀਂ ਕਰਾਂਗੇ ਤਾਂ ਕੀ ਕਰਾਂਗੇ?
ਪਾਣੀ ਨੂੰ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਹੈ,
ਇਸ ਕਰਕੇ ਜਾਣੀ ਕਿ ਮੈਂ ਇਸ ਗੱਲ ਤੇ ਪੰਚਾਇਤਾਂ ਨੂੰ ਤੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਇਹ ਤੁਰੰਤ ਬੰਦ ਕੀਤਾ ਜਾਵੇ।
ਆ ਹੁਣ ਸਰੇਆਮ ਪਾਇਆ ਜਾ ਰਿਹਾ ਹੈ। ਬਿਲਕੁਲ ਜੀ, ਦੇਖ ਸਕਦੇ ਹੋ ਸੀਵਰੇਜ ਦਾ ਗੰਦਾ ਪਾਣੀ। ਹੁਣ ਨਹਿਰ ਦਿਖਾਉਂਦੇ ਆ ਤੁਹਾਨੂੰ, ਜਿਹਦੇ ਕਾਰਨ ਕਾਲਾ ਪੀਲੀਆ, ਕੈਂਸਰ, ਪਤਾ ਨਹੀਂ ਯਾਰ ਕਿੰਨੀਆਂ ਕੁ ਖਤਰਨਾਕ ਬਿਮਾਰੀਆਂ ਲੱਗ ਰਹੀਆਂ ਨੇ, ਪਰ ਅਸੀਂ ਨਹੀਂ ਸੁਧਰਦੇ। ਆਹ ਦੇਖੋ, ਇੱਥੇ ਆ ਕੇ ਮਿਲਾਵਟ ਹੋ ਗਿਆ। ਉਹ ਘਰਾਟ ਆ ਗਿਆ, ਘਰਾਟ ਚੱਲ ਰਿਹਾ ਸਾਹਮਣੇ। ਘਰਾਟਾਂ ਦਾ ਆਟਾ ਖਾਂਦੇ ਆਪਾਂ, ਮੱਕੀ ਦਾ ਖਾਂਦੇ ਹਾਂ, ਕਣਕ ਦਾ। ਇੱਥੇ ਅੰਗਰੇਜ਼ਾਂ ਵੇਲੇ ਦਾ ਘਰਾਟ ਹੈ ਇਹ ਪੁਰਾਣਾ ਜਿਹੜਾ ਚੱਲ ਰਿਹਾ, ਬਿਲਡਿੰਗ ਵੀ ਅੰਗਰੇਜ਼ਾਂ ਵੇਲੇ ਦੀ ਹੈ। ਤੇ ਇੱਥੇ ਆ ਕੇ ਆਹ ਮਿਲ ਕੇ ਉਹ ਸਾਹਮਣੇ ਆ ਗਿਆ ਜੀ। ਸੈਂਪਲ ਤਾਂ ਬਣਾਇਆ ਤੀ ਇਹ ਨਹਿਰ ਦੇ ਥੱਲੋਂ ਦੀ ਜਾਣ ਨੂੰ, ਪਰ ਉਹ ਦੇਖੋ ਘਰਾਟ ਦਾ ਘਰਾਟ ਵੀ ਚੱਲ ਰਿਹਾ, ਦੇਖ ਸਕਦੇ ਹੋ ਘਰਾਟ ਇਸ ਵਕਤ ਚੱਲ ਰਿਹਾ। ਘਰਾਟ ਇਹ ਦਿੜਬੇ 'ਚ ਪੈਂਦਾ ਹੈ, ਵੱਡੇ ਰੋਡ ਦੇ ਉੱਤੇ ਹੈ, ਸੰਗਰੂਰ ਤੋਂ ਜਦੋਂ ਪਾਤੜਾਂ ਨੂੰ ਜਾਂਦੇ ਆ, ਦਿੱਲੀ ਨੂੰ ਜਾਂਦੇ ਆ। ਤਾਂ ਦੇ ਵਿੱਚ ਵੀਡੀਓ ਸ਼ੇਅਰ ਵੀ ਕਰਿਓ ਤਾਂ ਜੋ ਯਾਰ ਪ੍ਰਸ਼ਾਸਨ ਤੱਕ ਜੋ ਗੰਦਾ ਪਾਣੀ ਨਹਿਰਾਂ 'ਚ ਕਿਤੇ ਵੀ ਪਾਉਂਦਾ ਤਾਂ ਵੀਡੀਓ ਪਾ ਦਿਆ ਕਰੋ, ਬੇਝਿਜਕ ਹੋ ਕੇ ਵੀਡੀਓ ਪਾ ਦਿਆ ਕਰੋ ਜੇ ਕੋਈ ਵੀ ਗੰਦਾ ਪਾਣੀ ਨਹਿਰ ਦੇ ਵਿੱਚ ਪਾਉਂਦਾ। ਆਹ ਦੇਖੋ, ਇਹ ਉਰੋਂ ਦੀ ਪੈ ਰਿਹਾ, ਦੇਖ ਸਕਦੇ ਹੋ ਵਿੱਚ ਮਿਲਾਵਟ ਹੋ ਕੇ ਉਹ ਸਾਹਮਣੇ ਆ ਰਿਹਾ ਨਾਲਾ ਜਿਹੜਾ ਤੁਹਾਨੂੰ ਦਿਖਾਇਆ। ਆ ਇੱਧਰ ਘਰਾਟ 'ਚ ਪੱਕ ਰਹੀ ਹੈ ਕਣਕ। ਆ ਪੁਰਾਣੀਆਂ ਬਿਲਡਿੰਗਾਂ ਆ ਗਈਆਂ, ਇੱਥੇ ਅੰਗਰੇਜ਼ ਅਫਸਰ ਬਹਿੰਦੇ ਸੀ ਕਦੇ, ਉਹਨਾਂ ਦੀਆਂ ਸਾਂਭੀਆਂ ਹੋਈਆਂ ਚੀਜ਼ਾਂ ਦੇ ਆਨੰਦ ਲੈ ਰਹੇ ਹਾਂ ਅਸੀਂ ਅੱਜ। ਤੇ ਇੱਥੋਂ ਦੀ ਪੈ ਰਿਹਾ ਜੀ, ਇਹ ਆਹ ਪੈ ਰਿਹਾ ਜੀ, ਆਹ ਦੇਖ ਸਕਦੇ ਹੋ, ਦੇਖ ਸਕਦੇ ਹੋ ਜੀ, ਇੱਥੋਂ ਦੀ ਗੰਦਾ ਪਾਣੀ ਨਹਿਰ ਦੇ ਵਿੱਚ ਪੈ ਰਿਹਾ ਹੈ। ਨਹਿਰ ਵੱਡੀ ਹੈ, ਇੱਥੇ ਪਤਾ ਨਹੀਂ ਲੱਗਦਾ। ਇਹ ਲਾਂਘੀ ਸੰਗਤੀ ਵਾਲੇ ਲਹਿਰੇ ਨੂੰ ਤੁਹਾਨੂੰ ਸਾਰਾ ਧਨਾਕੇ ਵੀ ਦਿਖਾਉਂਦੇ ਆ। ਦੋ ਥਾਵਾਂ ਦੀ ਪੈ ਰਿਹਾ, ਇੱਕ ਭੜੋਲੀ ਉਰੋਂ ਦੀ ਹੈ। ਅਸਲ 'ਚ ਜਾਣਾ ਤਾਂ ਇਹ ਥੱਲੋਂ ਦੀ ਸੀ ਪਰਲੇ ਪਾਸੇ, ਜਿੱਥੋਂ ਪਤਾ ਲੱਗਿਆ ਮੈਨੂੰ, ਪਰ ਇੱਥੇ ਹੀ ਸਾਰਤਾ ਕੰਮ।